ਗੁਰਦਾਸਪੁਰ ਦੇ ਪਿੰਡ ਝਾਬਰਕਾਂ ਵਿੱਚ ਤੇਜ਼ ਬਾਰਿਸ਼ ਕਾਰਨ ਇੱਕ ਕੱਚੇ ਮਕਾਨ ਦੀ ਛੱਤ ਡਿੱਗਣ ਕਰਕੇ ਮਲਬੇ ਹੇਠਾਂ ਆਉਣ ਨਾਲ ਸੱਤਰ ਸਾਲਾ ਬਜ਼ੁਰਗ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਿਆ ਹੈ, ਜਦਕਿ ਬਾਕੀ ਮੈਂਬਰਾਂ ਨੇ ਆਪਣੀ ਭੱਜ ਕੇ ਜਾਨ ਬਚਾਈ। ਕੱਚੇ ਕੋਠਿਆਂ ਦੀ ਗ੍ਰਾਂਟ ਅਪਲਾਈ ਕਰਨ ਦੇ ਬਾਵਜੂਦ ਵੀ ਨਹੀਂ ਬਣੀ ਪਰਿਵਾਰ ਦੀ ਪੱਕੀ ਛੱਤ, ਜਿਸ ਕਰਕੇ ਵਾਪਰਿਆ ਹੈ ਇਹ ਹਾਦਸਾ। ਬਜ਼ੁਰਗ ਦਾ ਸਿਵਲ ਹਸਪਤਾਲ ਗੁਰਦਾਸਪੁਰ ਵਿੱਚ ਇਲਾਜ ਚੱਲ ਰਿਹਾ ਹੈ। ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਜਿੱਥੇ ਤੁਹਾਨੂੰ ਅਣਸੀਤੇ ਲੇਡੀ ਸੂਟ, ਰੈਡੀਮੇਡ ਸੂਟ ਅਤੇ ਬੱਚਿਆਂ ਦੇ ਰੈਡੀਮੇਡ ਕੱਪੜੇ ਬਾਜ਼ਾਰ ਨਾਲੋਂ ਬਹੁਤ ਹੀ ਘੱਟ ਰੇਟਾਂ ਤੇ ਮਿਲਦੇ ਹਨ ਅਤੇ ਨਵੇਂ-ਨਵੇਂ ਡਿਜ਼ਾਈਨਾਂ ਦੇ ਵਿੱਚ ਸੂਟਾਂ ਦੀ ਸਿਲਾਈ ਕੀਤੀ ਜਾਂਦੀ ਹੈ। ਪਤਾ ਨੋਟ ਕਰੋ, ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਨੇੜੇ ਅਮਰ ਕਲੀਨਿਕ, ਡੜਵਾ ਰੋਡ, ਧਾਰੀਵਾਲ। ਵਧੇਰੇ ਜਾਣਕਾਰੀ ਦੇ ਲਈ ਸਕਰੀਨ ਦੇ ਉੱਪਰ ਨੰਬਰ ਦਿੱਤੇ ਗਏ ਹਨ। ਸਿੱਧੂ ਹਸਪਤਾਲ ਇੱਕ ਜੁਲਾਈ ਤੋਂ ਲੈ ਕੇ ਤੀਹ ਸਤੰਬਰ ਤੱਕ ਕੈਂਪ ਲਗਾਇਆ ਗਿਆ ਹੈ, ਜਿਸ ਵਿੱਚ ਕੋਈ ਵੀ ਆਪਰੇਸ਼ਨ ਕਰਵਾਓ ਸਿਰਫ ਬਾਰਾਂ ਹਜ਼ਾਰ ਰੁਪਏ ਵਿੱਚ। ਪਤਾ ਨੋਟ ਕਰੋ, ਸਿੱਧੂ ਹਸਪਤਾਲ, ਜ਼ਿਲ੍ਹਾ ਗੁਰਦਾਸਪੁਰ, ਧਾਰੀਵਾਲ ਬਾਈਪਾਸ, ਜੀਓ ਪੈਟਰੋਲ ਪੰਪ ਦੇ ਨਜ਼ਦੀਕ। ਵਧੇਰੇ ਜਾਣਕਾਰੀ ਲਈ ਸਕਰੀਨ ਉੱਪਰ ਨੰਬਰ ਦਿੱਤੇ ਗਏ ਹਨ।
ਮੇਰੇ ਨਾਲ ਕਲਾਸੋਂ ਆ ਜੀ।
ਕੀ ਗੱਲ ਬਾਤ ਹੋਈ?
ਇਹ ਜੀ ਮ- ਭਤੀਏ ਮੈਨੇ ਫੋਨ ਕੀਤਾ ਵਾ ਸਵੇਰੇ ਸਵੇਰੇ ਸੱਤ ਵਜੇ ਨਾਲ ਵੀ ਭੂਈ, ਸਾਡਾ ਕੋਠਾ ਡਿੱਗ ਗਿਆ, ਥੱਲੇ ਆ ਗਏ ਅਸੀਂ। ਮੈਂ ਵੀ ਰੋਣ ਡੈ ਪਈ। ਮੁੜ ਕੇ ਇਹਨਾਂ ਨੇ ਮੁੜ ਕੇ ਫੇਰ ਫੋਨ ਕੀਤਾ, ਨਹੀਂ ਪਾਪਾ ਆ ਗਿਆ ਥੱਲੇ, ਅਸੀਂ ਬਚ ਗਏ, ਦੌੜ ਕੇ ਬਾਹਰ ਆ ਗਏ ਆ। ਉਹਨਾਂ ਨੂੰ ਥੱਲੇ ਕੱਢਿਆ ਜੀ, ਸੱਟ ਫੱਟਾਂ ਬਹੁਤ ਲੱਗੀਆਂ ਉਹਨਾਂ ਦੇ ਹੈਗੀਆਂ, ਘਰ ਵੀ ਸਭ ਪੱਧਰ ਹੋ ਗਿਆ ਵਾ, ਕੁਛ ਨਹੀਂ ਰਿਹਾ ਉਹਨਾਂ ਦਾ।
ਇਹਨਾਂ ਨੇ ਉਹ ਗ੍ਰਾਂਟ ਅਪਲਾਈ ਨਹੀਂ ਕੀਤੀ ਕੱਚੇ ਕੋਠੇ?
ਕੀਤੀ ਸੀ, ਕੀਤੀ ਦੀ, ਕਹਿੰਦੇ ਪੈਸੇ ਮਿਲਣੇ ਆ, ਮਿਲੇ ਨਹੀਂ ਐਸੇ ਤਾਂ ਨਹੀਂ ਮਿਲਦੇ, ਮਿਲਦੇ ਤੇ ਇਹ ਕੰਮ ਹੋਣਾ ਹੀ ਨਹੀਂ, ਜੇ ਮਿਲ ਜਾਂਦੀ ਗਰਾਊਂਡ ਉਹਨਾਂ ਵਿਚਾਰਿਆਂ ਨੂੰ।
ਕੌਣ ਕੌਣ ਸੁੱਤਾ ਜਾਂਦਾ ਜਦੋਂ ਘਟਨਾ ਹੋਈ ਹੈ?
ਇਹ ਇਹ ਹੀ ਲਾਗੇ ਤੇ ਬਾਪੂ, ਤਿੰਨੇ ਜਣੇ। ਹਾਂਜੀ।
ਕੀ ਮੰਗ ਕਰਦੇ ਸਰਕਾਰ ਤੋਂ?
ਮੰਗ ਇਹੋ ਕਰਨੇ ਨਾਲ ਬਾਪੂ ਦਾ ਚਲੋ ਇਲਾਜ ਹੋਵੇ ਤੇ ਨਾਲੇ ਸਾਡਾ ਘਰ ਬਾਰ ਇਹਨਾਂ ਵਿਚਾਰੇ ਗਰੀਬਾਂ ਦਾ ਬਣ ਜੇ।
ਕੀ ਨਾਮ ਹੈ ਤੇ ਕਿਹੜਾ ਕਿਹੜਾ ਪਿੰਡ, ਕੀ ਗੱਲ ਬਾਤ ਹੋਈ?
ਹਾਂਜੀ, ਮੇਰਾ ਨਾਮ ਆਸ਼ੀਸ਼ ਜੇ, ਪਿੰਡ ਮੇਰਾ ਤੇ ਰੋੜਾਂ ਵਾਲੀ ਜੀ। ਮੈਂ ਮਾਮੇ ਆਪਣੇ ਕੋਲ ਆਇਆ ਸੀ ਝਬਕਰੇ, ਤੇ ਇਹਨਾਂ ਦੇ ਨਾ ਸਵੇਰੇ ਮੀਂਹ ਬੜਾ ਪੈਣ ਡਿਆ ਸੀ ਤੇ ਇਹਨਾਂ ਦੇ ਛੱਤ ਨਾ ਡਿੱਗਣ ਵਾਲੀ ਹੈਗੀ ਸੀ, ਪਹਿਲਾਂ ਵੀ ਟੁੱਟੇ ਸੀ ਬਾਲੇ ਬੁੱਲੇ, ਤੇ ਉਹ ਇਹਨਾਂ ਨੇ ਪਹਿਲਾਂ ਕੀ ਕੀਤਾ, ਹਲਕੀ ਹਲਕੀ ਮਿੱਟੀ ਡਿੱਗਣ ਡੈ ਪਈ ਆ ਤੇ ਆਪਾਂ ਤੇ ਜਾਨ ਬਚਾ ਕੇ ਭੱਜ ਗਏ। ਮੇਰੇ ਨਾਨਾ ਜੀ ਉਹ ਅੰਦਰੇ ਰਹਿ ਗਏ ਤੇ ਉਹਨਾਂ ਦੇ ਉੱਤੇ ਸਾਰੀ ਛੱਤ ਡਿੱਗ ਗਈ ਆ ਤੇ ਉਹਨਾਂ ਨੂੰ ਬੜੀ ਮੁਸ਼ਕਲ ਕੱਢਿਆ ਗਿਆ ਵਾ।
ਕਿੱਥੇ ਕਿੱਥੇ ਪਤਾ ਲੱਗਿਆ?
ਉਹਨਾਂ ਦੇ ਲੱਕ ਤੇ ਸੱਟ ਲੱਗੀ ਜੇ, ਟੂ ਚੂਲਾ ਲੱਤ ਟੁੱਟ ਗਈ ਜੇ।
ਲੱਤ ਟੁੱਟ ਗਈ, ਕਿੱਧਰ ਗਈ ਹੈ ਲੱਤ ਤੇ ਜਾ।
ਹਾਂਜੀ, ਤੇ ਇੱਥੋਂ ਹਿੱਕ ਤੇ ਸੱਟ ਲੱਗ ਗਈ ਜੇ ਤੇ ਬਾਹਾਂ ਟੁੱਟ ਗਈਆਂ ਤੇ ਸਿਰ 'ਚ ਲੱਗਿਆ ਨੁਕਸਾਨ।
ਕਿੰਨਾ ਕੁ ਨੁਕਸਾਨ ਹੋਇਆ?
ਹਾਂਜੀ, ਸਾਡਾ ਘਰ ਤੇ ਪੂਰਾ ਹੋ ਗਿਆ, ਮੈਂ ਜੇ ਰਹਿ ਨਹੀਂ ਕੁਛ ਗਿਆ ਘਰ ਵਿੱਚ, ਜੋ ਕੁਛ ਹੈਗਾ ਸਮਾਨ ਸਭ ਟੁੱਟ ਭੱਜ ਗਿਆ ਵਾ।
ਪੱਧਰ ਹੀ ਹੋ ਗਿਆ ਵਾ।
ਗ੍ਰਾਂਟ ਪਾਈ ਨਹੀਂ ਸਰਕਾਰ?
ਹਾਂਜੀ, ਗ੍ਰਾਂਟ ਅਪਲਾਈ ਕੀਤਾ ਸੀ ਪਰ ਕੋਈ ਮਿਲੀ ਨਹੀਂ ਅਜੇ ਤੱਕ, ਕੋਈ ਰਿਪਲਾਈ ਨਹੀਂ ਕੋਈ ਆਇਆ।
ਪਰ ਨਹੀਂ ਮਿਲੀ। ਜੇ ਮਿਲਦੀ ਤੇ ਚੱਲ ਪੈ ਜਾਂਦਾ ਗਰੀਬਾਂ ਵਿਚਾਰਿਆਂ ਦਾ ਏਦਾਂ ਨਹੀਂ।
ਕੀ ਪ੍ਰਸ਼ਾਸਨ ਨੂੰ ਕੀ ਕਹਿਣਾ ਚਾਹੁੰਦੇ?
ਅਸੀਂ ਇਹੀ ਕਹਿ ਚਾਹੁੰਦੇ ਹਾਂ ਵੀ ਸਾਡੀ ਜਿੰਨੀ ਹੋ ਸਕੇ ਮਦਦ ਕੀਤੀ ਜਾਏ, ਸਾਨੂੰ ਗ੍ਰਾਂਟ ਮਿਲੀ ਤੇ।
ਗਰੀਬਾਂ ਦੀ ਹੋਵੇ।
ਕੋਈ ਬਾਪੂ ਦੀ?
ਉਮਰ ਬਾਪੂ ਦੀ ਸੱਤਰ ਸਾਲ ਜੀ।
ਓਕੇ ਸਰ, ਦੱਸ ਦਿਓ ਜਿਹੜਾ ਪੇਸ਼ੈਂਟ ਆਇਆ ਵਾ, ਕੀ ਦੀ ਸਥਿਤੀ ਹੈਗੀ ਹੈ, ਕਿਸ ਤਰ੍ਹਾਂ ਪਤਾ ਲੱਗਿਆ ਇਹਦੇ?
ਇਹ ਯੂਸਫ ਪੇਸ਼ੈਂਟ ਪਿੰਡ ਝਬਕਰੇ ਤੋਂ। ਅਹ ਇਹਦਾ ਘਰ ਬੇਸਿਕਲੀ ਮਿੱਟੀ ਦਾ ਘਰ ਸੀਗਾ, ਉਹ ਛੱਤ ਉੱਪਰ ਗਿਰ ਗਈ ਇਹਦੇ ਤੇ ਇਹਦੇ ਪੋਲੀਟਰੋਮਾ ਹੋਇਆ ਵਾ, ਮਤਲਬ ਚੈਸਟ ਇੰਜਰੀ ਵੀ ਹੈਗੀ ਹੈ, ਅਬਡੋਮਨਲ ਇੰਜਰੀ ਵੀ ਹੈਗੀ, ਹੈਡ ਇੰਜਰੀ ਵੀ ਹੈਗੀ ਹੈ ਤੇ ਇਹਦੇ ਐਕਸਟ੍ਰੀਮਿਟੀ 'ਚ ਵੀ ਫ੍ਰੈਕਚਰ ਹੈਗੇ ਆ। ਤੇ ਅਸੀਂ ਫਸਟ ਏਡ ਵੀ ਦੇ ਦਿੱਤੀ ਇਹਨਾਂ ਦੇ ਪੇਸ਼ੈਂਟ ਦੇ, ਐਕਸਰੇ ਕਰਾਤੇ ਆ ਤੇ ਆਈਵੀ ਫਲੂਇਡਸ ਐਂਡ ਟ੍ਰੀਟਮੈਂਟ ਸਾਰਾ ਕੁਝ ਸ਼ੁਰੂ ਕਰਤਾ ਵਾ। ਉਸ ਤੋਂ ਬਾਅਦ ਦੇਖਦੇ ਹੁਣ ਕਿਹੜੇ ਕਿਹੜੇ ਸੱਟਾਂ ਹੈਗੀਆਂ। ਚੈਸਟ ਇੰਜਰੀ ਉਹ ਫੀਲ ਹੋ ਰਿਹਾ, ਮਤਲਬ ਮੈਂ ਐਗਜ਼ਾਮਿਨ ਕੀਤਾ, ਚੈਸਟ 'ਚ ਹੱਡੀ, ਛਾਤੀ ਦੀ ਹੱਡੀ ਟੁੱਟੀ ਹੋਈ ਆ। ਇੱਕ ਵਾਰ ਅਲਟਰਾਸਾਊਂਡ ਵੀ ਕਰਾ ਕੇ ਦੇਖਾਂਗੇ ਤੇ ਫੀਮਰ ਦਾ ਹੀ ਫ੍ਰੈਕਚਰ ਲੱਗ ਰਿਹਾ।
ਘਰ ਦੇ ਕਹਿਣ ਮੈਂਬਰ ਦੇ ਕਹਿਣ ਮੁਤਾਬਕ ਕਿੰਨੇ ਕੁ ਮਿੰਟ ਸੁੱਤੇ ਕਰ ਰਹੇ ਇਸ ਅੰਦਰ ਵਿੱਚ?
ਮੇਨ ਇਹਦੇ ਤਿੰਨ ਬੰਦੇ ਸੁੱਤੇ ਸੀਗੇ, ਪਰ ਸੱਟ ਇਹਨਾਂ ਨਹੀਂ ਲੱਗੀ ਜ਼ਿਆਦਾ। ਹਾਂਜੀ।
ਇਹਨੂੰ ਕੌਣ ਲੈ ਕੇ ਆਇਆ ਸੀ?
ਹਾਂ, ਇਹਨੂੰ ਐਂਬੂਲੈਂਸ ਲੈ ਆਏ, ਐਂਬੂਲੈਂਸ ਲੈ ਆਏ।
ਹੁਣ ਸਥਿਤੀ ਕੀ ਹੈਗੀ ਹੈ?
ਪੇਸ਼ੈਂਟ ਸਟੇਬਲ ਹੈ, ਪੇਸ਼ੈਂਟ ਠੀਕ ਹੈ, ਨਾਈਨਟੀ ਏਟ ਪਰਸੈਂਟ ਇਹਦੀ ਆਕਸੀਜਨ ਆ ਰਹੀ ਹੈ, ਬੀ ਪੀ ਵੀ ਠੀਕ ਹੈ, ਵਨ ਟੈਨ ਬਾਈ ਸੈਵਨਟੀ ਬੀ ਪੀ ਹੈ। ਹਾਂਜੀ, ਠੀਕ ਹੈ।